ਪੰਜਾਬੀ ਫਿਲਮ ਜਗਤ ਦੇ ਵਿੱਚ ਵੱਡਾ ਘਾਟਾ ਪਿਆ, ਹਰ ਕਿਸੇ ਦੀ ਅੱਖ ਨਮ ਹੋਈ, ਕਿਉਂਕਿ ਮਸ਼ਹੂਰ ਕਮੇਡੀਅਨ ਜਸਵਿੰਦਰ ਭੱਲਾ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਗਏ ਸੀ। ਤਾਂ ਬੀਤੇ ਕੱਲ ਹਰ ਕੋਈ ਨਮ ਅੱਖਾਂ ਦੇ ਨਾਲ ਪਰਿਵਾਰ ਨੂੰ ਦਿਲਾਸਾ ਦੇਣ ਦੇ ਲਈ ਪਹੁੰਚਿਆ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਪਹੁੰਚੇ, ਉੱਥੇ ਹਰ ਇੱਕ ਕਲਾਕਾਰ, ਹਰ ਇੱਕ ਉਹ ਇਨਸਾਨ ਜੋ ਜਸਵਿੰਦਰ ਭੱਲਾ ਨੂੰ ਦੇਖਦਾ ਸੀ, ਬੱਚਾ ਬੱਚਾ ਜਸਵਿੰਦਰ ਭੱਲਾ ਦੀਆਂ ਫਿਲਮਾਂ ਦੇਖਦਾ ਸੀ, ਉਹਨਾਂ ਨੂੰ ਜਾਣਦਾ ਸੀ, ਕਿਉਂਕਿ ਹਾਸਿਆਂ ਦੀ ਪਟਾਰੀ ਕਿਹਾ ਜਾਂਦਾ ਸੀ। ਚਿਹਰੇ ਦੇ ਉੱਤੇ ਕਦੇ ਵੀ ਜਿਹੜੀ ਆ ਨਾਮੋਸ਼ੀ ਨਹੀਂ ਦੇਖੀ, ਹਮੇਸ਼ਾ ਮੁਸਕਰਾਉਂਦਾ ਹੋਇਆ ਚਿਹਰਾ ਅੱਖਾਂ ਦੇ ਸਾਹਮਣੇ ਤੁਹਾਡੇ ਨਜ਼ਰ ਆਉਂਦਾ ਸੀ। ਤਾਂ ਅੱਜ ਫਾਨੀ ਸੰਸਾਰ ਤੋਂ ਰੁਖਸਤ ਹੋ ਚੁੱਕਿਆ। ਅੱਜ ਮੋਹਾਲੀ ਦੇ ਬਲੌਂਗੀ ਦੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦੀ ਅੰਤਿਮ ਵਿਦਾਈ ਹੈ, ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ। ਤਾਂ ਬੀਤੇ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਪਹੁੰਚੇ ਸੀ। ਕੀ ਕੁਝ ਕਿਹਾ ਭਗਵੰਤ ਮਾਨ ਦੇ ਵੱਲੋਂ, ਇੱਕ ਵਾਰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਪੰਜਾਬੀ ਕਲਾ ਜਗਤ ਲਈ ਅੱਜ ਦਾ ਦਿਨ ਬੜਾ ਸੋਗਮਈ ਹੈ, ਜਦੋਂ ਸਾਡੇ ਦਰਮਿਆਨ ਜਸਵਿੰਦਰ ਭੱਲਾ ਜੀ, ਜਿਨ੍ਹਾਂ ਨੇ ਪੰਜਾਬੀ ਕਾਮੇਡੀ ਦੇ ਵਿੱਚ ਨਵੀਆਂ ਪੈੜਾਂ ਪਾਈਆਂ ਤੇ ਪੰਜਾਬੀ ਫਿਲਮਾਂ ਦੇ ਵਿੱਚ ਯਾਦਗਾਰੀ ਰੋਲ ਕੀਤੇ, ਜਿਹੜੇ ਸਦਾ ਲਈ ਯਾਦ ਰੱਖੇ ਜਾਣਗੇ, ਸੋ ਉਹ ਸਾਡੇ ਦਰਮਿਆਨ ਨਹੀਂ ਰਹੇ। ਬੜੀ ਬੇਵਕਤੀ ਮੌਤ ਹੈ, ਉਮਰ ਕੋਈ ਖਾਸ ਨਹੀਂ ਸੀ। ਮੈਂ ਤਾਂ ਬਹੁਤ ਜੂਨੀਅਰ ਹਾਂ ਉਹਨਾਂ ਤੋਂ, ਕਿਉਂਕਿ ਛਨਕਾਟਾ ਅਠਾਸੀ ਚ ਆ ਗਿਆ ਸੀਗਾ ਤੇ ਮੈਂ ਤਾਂ ਅਠਾਸੀ ਚ ਅੱਠਵੀਂ ਨੌਵੀਂ ਕਲਾਸ ਚ ਪੜ੍ਹਦਾ ਸੀਗਾ, ਤੇ ਮੈਂ ਤਾਂ ਮੇਰੀ ਪਹਿਲੀ ਕੈਸਟ ਤਰਾਨਵੇਂ ਚ ਆਈ ਸੀ, ਪਰ ਉਹਨਾਂ ਨੂੰ ਸੁਣਦਾ ਮੈਂ ਰਿਹਾ। ਵੀਹ ਵੀਹ ਰੁਪਈਆਂ ਦੀਆਂ ਕੈਸਟਾਂ ਉਹਨਾਂ ਦੀਆਂ ਖਰੀਦੀਆਂ ਤੇ ਇੱਕ ਤੇ ਕਈ ਵਾਰੀ ਚਿਣਗ ਲੱਗਦੀ ਹੈ। ਕਈ ਲੋਕ ਬਾਅਦ ਦੇ ਵਿੱਚ ਸਾਨੂੰ ਆਪਸ ਚ ਮੁਕਾਬਲਾ ਵੀ ਕਰਨ ਲੱਗ ਗਏ ਕਿ ਜਸਵਿੰਦਰ ਭੱਲਾ ਨੰਬਰ ਵਨ ਹੈ ਜਾਂ ਭਗਵੰਤ ਨੰਬਰ ਵਨ। ਪਰ ਮੈਂ ਇਹ ਕਹਿਣਾ, ਹਮੇਸ਼ਾ ਕਹਿਣਾ, ਤੁਸੀਂ ਆਪਣੇ ਵੱਡਿਆਂ ਤੋਂ, ਤੁਸੀਂ ਆਪਣੇ ਰੋਲ ਮਾਡਲਸ ਤੋਂ, ਤੁਸੀਂ ਆਪਣੇ ਕੋਚਸ ਤੋਂ, ਤੁਸੀਂ ਆਪਣੇ ਟੀਚਰਸ ਤੋਂ ਕਦੇ ਵੱਡੇ ਨਹੀਂ ਹੋ ਸਕਦੇ। ਸੋ ਮੈਂ ਕਦੇ ਨੰਬਰਿੰਗ 'ਚ ਨਹੀਂ ਪਿਆ। ਉਹਨਾਂ ਨੇ ਉਹਨਾਂ ਨੇ ਜੋ ਮਤਲਬ ਪੰਜਾਬੀ ਕਾਮੇਡੀ ਨੂੰ ਨਵੀਆਂ ਦਿਸ਼ਾਵਾਂ ਦਿੱਤੀਆਂ, ਸਾਨੂੰ ਚਿਣਗਾਂ ਲੱਗੀਆਂ ਹਨਾ, ਸਾਨੂੰ ਦੇਖ ਕੇ ਕੋਈ ਹੋਰ ਨੂੰ ਚਿਣਗਾਂ ਲੱਗ ਲੱਗ ਜਾਂਦੀਆਂ, ਇਹ ਜੋਤ ਸੇ ਜੋਤ ਜਗਦੀ ਹੈ। ਪਰ ਉਹਨਾਂ ਦਾ ਅੱਜ ਬੇਵਕਤੀ ਚਲੇ ਜਾਣਾ ਬਹੁਤ ਅਫਸੋਸਨਾਕ। ਦੇਖੋ, ਪੰਜਾਬੀ ਕਾਮੇਡੀ ਦੇ ਵਿੱਚ ਜੇ ਆਪਾਂ ਥੋੜਾ ਬੈਕ ਪਿੱਛੇ ਚਲੇ ਜਾਈਏ, ਕੇ ਦੀਪ ਸਾਹਿਬ ਨੇ ਕੱਲੀਆਂ ਕਾਮੇਡੀ ਦੀਆਂ ਕੈਸਟਾਂ ਸ਼ੁਰੂ ਕੀਤੀਆਂ ਸੀ, ਕੇ ਦੀਪ ਤੇ ਮਾਈ ਮੋਹਣੋ ਹਨਾ ਜਿਹੜਾ ਚੱਲਦਾ ਸੀ। ਤੇ ਉਹ ਤੋਂ ਬਾਅਦ ਭੱਲਾ ਸਾਹਿਬ ਆਏ, ਛਨਕਾਟਾ, ਛਨਕਾਟਾ ਸ਼ੁਰੂ ਹੋਇਆ ਤੇ ਛਨਕਾਟਾ ਹਰ ਸਾਲ ਪੈਂਦਾ ਸੀ। ਸਾਡੀਆਂ ਮੁਲਾਕਾਤਾਂ ਜ਼ਿਆਦਾਤਰ ਦੂਰਦਰਸ਼ਨ ਤੇ ਹੁੰਦੀਆਂ ਸੀ। ਨਵੇਂ ਸਾਲ ਦੇ ਪ੍ਰੋਗਰਾਮ 'ਚ ਮੇਰਾ ਵੀ ਥੋੜਾ ਜਿਹਾ ਰੋਲ ਹੁੰਦਾ ਸੀ, ਉਹਨਾਂ ਦਾ ਵੀ ਹੁੰਦਾ ਸੀ, ਤੇ ਮੋਸਟਲੀ ਜਿੰਨਾ ਕੁ ਵੀ ਕੰਮ ਕਰਨ ਦਾ ਮੌਕਾ ਮਿਲਿਆ। ਪਰ ਇੱਕ ਜਿੰਦਾ ਦਿਲ ਇਨਸਾਨ ਸੀ ਹਰ ਵਕਤ, ਕਿਉਂਕਿ ਕਾਮੇਡੀਅਨ ਜਿਹੜਾ ਉਹ ਚੁੱਪ ਨਹੀਂ ਰਹਿ ਸਕਦਾ, ਜਾਂ ਉਹ ਮੈਂ ਮੈਂ ਕਹਾਂ ਕਿ ਉਹ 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 ਆਪਣੇ ਆਪ ਨੂੰ ਦੱਬ ਨਹੀਂ ਸਕਦਾ। ਸੋ ਹਰ ਵਕਤ ਉਹਨੂੰ ਸਪੌਂਟੇਨੀਅਸ ਰਹਿਣਾ ਪੈਂਦਾ ਹੈ ਨਾ, ਮੌਕੇ ਤੇ ਗੱਲ ਹਾਜ਼ਰ ਜਵਾਬੀ। ਸੋ ਭੱਲਾ ਸਾਹਿਬ ਦਾ ਕਮਾਲ ਸੀ ਇਹ। ਤੇ ਇੱਕ ਅਸਿਸਟੈਂਟ ਪ੍ਰੋਫੈਸਰ ਵੀ ਸੀਗੇ, ਪੜ੍ਹੇ ਲਿਖੇ ਸੀਗੇ। ਨਾਲ ਬਾਲਮੁਕੰਦ ਜੀ ਅੱਜ ਸਾਡੇ ਫੂਡ ਕਮਿਸ਼ਨ ਦੇ ਚੇਅਰਮੈਨ ਵੀ ਨੇ, ਪਹਿਲਾਂ ਮਾਰਕਫੈਡ ਦੇ ਵਿੱਚ ਵੀ ਰਹੇ ਨੇ, ਤੇ ਇਕੱਠਿਆਂ ਬਹੁਤ ਸਾਰੇ ਮੇਲਿਆਂ 'ਚ ਕੰਮ ਕੀਤਾ, ਬਹੁਤ ਸਾਰੇ ਸੱਭਿਆਚਾਰਕ ਪ੍ਰੋਗਰਾਮਾਂ 'ਚ ਇਕੱਠੇ ਹੋਏ ਹਾਂ। ਤਾਂ ਦੁੱਖ ਦੀ ਗੱਲ ਹੈ। ਚਾਚਾ ਚਤਰਾ ਜਿਹੜਾ ਕਰੈਕਟਰ ਸੀਗਾ, ਉਹ ਜਿਹੜਾ ਉਹ ਕਿਸੇ ਵੀ ਜ਼ਿਹਨ ਚੋਂ ਮੇਰੇ ਖਿਆਲ 'ਚ ਨਹੀਂ ਨਿਕਲ ਪਾਊਗਾ, ਕਦੇ ਵੀ ਨਹੀਂ ਨਿਕਲ ਪਾਊਗਾ। ਸੋ ਚਾਚਾ ਚਤਰਾ ਜਿਹੜਾ ਉਹਦੇ ਛਨਕਾਟਿਆਂ ਦੀ ਛਨਕਾਰ ਜਿਹੜੀ ਹੈ ਬੰਦ ਹੋ ਗਈ, ਬੜੀ ਉਦਾਸੀ ਦੀ ਗੱਲ ਹੈ। ਮੈਂ ਜਦੋਂ ਇਹ ਬਿਮਾਰ ਸੀ ਮੈਂ ਉਦੋਂ ਵੀ ਫੋਨ ਕੀਤਾ ਸੀ ਤੇ ਕਹਿੰਦੇ ਸੀ ਮੈਂ ਹੁਣ ਅੱਗੇ ਨਾਲੋਂ ਠੀਕ ਹੋ ਰਿਹਾ। ਤੇ ਮੈਂ ਬਾਲਮੁਕੰਦ ਜੀ ਨਾਲ ਮਿਲਦਾ ਰਹਿੰਦਾ ਸੀ, ਕਿਵੇਂ ਨੇ ਹੁਣ, ਠੀਕ ਨੇ। ਤੇ ਪਰ ਆ ਅਚਾਨਕ ਨਹੀਂ ਪਤਾ ਸੀ ਕਿ ਅਚਾਨਕ ਹੀ ਉਹ ਦੁਨੀਆ ਤੋਂ ਚਲੇ ਜਾਣਗੇ। ਤੇ ਅੱਜ ਮੈਂ ਕਿਉਂਕਿ ਪਹਿਲਾਂ ਹੀ ਪ੍ਰੋਗਰਾਮ ਬਣੇ ਹੋਏ ਸੀਗੇ, ਕਪੂਰਥਲਾ ਦੇ ਇਲਾਕੇ ਜਿਹੜਾ ਹੜ੍ਹ ਆਇਆ ਹੋਇਆ ਉਹਨਾਂ ਇਲਾਕਿਆਂ 'ਚ ਜਾਣਾ ਸੀ, ਤੇ ਆਉਣ ਸਾਰ ਮੈਂ ਸਿੱਧਾ ਘਰੇ ਆਇਆ। ਦੇਖੋ ਜੀ, ਬਹੁਤ ਸਾਰੇ ਲੋਕ ਆਉਂਦੇ ਨੇ, ਸਾਹ ਲੈ ਕੇ ਚਲੇ ਜਾਂਦੇ ਨੇ। ਬਹੁਤ ਸਾਰਿਆਂ ਦਾ ਨੜਿਨਵੇਂ ਸਾਲ ਦੀ ਉਮਰ ਵੀ ਭੋਗ ਜਾਂਦੇ ਨੇ, ਪਿੰਡ ਨੂੰ ਵੀ ਨਹੀਂ ਪਤਾ ਹੁੰਦਾ ਵੀ ਹਜੇ ਜਿਉਂਦਾ ਹੈ ਜਾਂ ਪੂਰਾ ਹੋ ਗਿਆ। ਬਹੁਤ ਸਾਰੇ ਲੋਕ ਆਉਂਦੇ ਨੇ ਜਿਹੜੇ ਆਪਣੀਆਂ ਯਾਦਾਂ ਛੱਡ ਜਾਂਦੇ ਨੇ, ਆਪਣੀ ਆਵਾਜ਼ ਛੱਡ ਜਾਂਦੇ ਨੇ। ਉਹਨਾਂ ਦੇ ਫਿਲਮਾਂ 'ਚ ਰੋਲ ਤੇ ਉਹਨਾਂ ਦੇ ਛਨਕਾਟਿਆਂ 'ਚ ਜਿਹੜੀ ਆਵਾਜ਼ ਹੈ ਉਹ ਹਮੇਸ਼ਾ ਗੂੰਜਦੀ ਰਹੇ।
ਤਾਂ ਤੁਸੀਂ ਸੁਣਿਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਦੁੱਖ ਵੰਡਾਇਆ ਗਿਆ, ਕਿਉਂਕਿ ਇਹ ਘਾਟਾ ਜਿਹੜਾ ਆ ਕਦੇ ਪੂਰਾ ਨਹੀਂ ਹੋ ਸਕਦਾ। ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਵੱਲੋਂ ਆਖਰੀ ਸਾਹ ਲਏ। ਹਰ ਕੋਈ ਜਿਹੜੀ ਉਹਨਾਂ ਦੀਆਂ ਫਿਲਮਾਂ ਦੇਖਦਾ ਸੀ, ਆਉਣ ਵਾਲੀਆਂ ਫਿਲਮਾਂ ਦਾ ਇੰਤਜ਼ਾਰ ਕਰਦਾ ਸੀ, ਪਰ ਹੁਣ ਨਵੀਆਂ ਫਿਲਮਾਂ ਦੇ ਵਿੱਚ ਜਸਵਿੰਦਰ ਭੱਲਾ ਨਜ਼ਰ ਨਹੀਂ ਆਉਣਗੇ।